ਸਤਿ ਸ਼੍ਰੀ ਅਕਾਲ ਦੋਸਤੋ। ਭਾਰਤ ਵਿੱਚ ਸਿਆਸੀ ਪਾਰਾ ਅਜੇ ਬਹੁਤਾ ਥੱਲੇ ਨਹੀਂ ਗਿਆ। ਦੂਜੇ ਪਾਸੇ ਮੌਸਮ ਦੇ ਮੁਤਾਬਕ ਪਾਰਾ ਬਹੁਤ ਉੱਪਰ ਪਹੁੰਚਿਆ ਹੋਇਆ ਹੈ। ਬਹੁਤ ਭਿਆਨਕ ਗਰਮੀ ਪੈ ਰਹੀ ਹੈ ਦੇਸ਼ ਦੇ ਵਿੱਚ। ਦੇਸ਼ ਦੇ ਬਹੁਤ ਹਿੱਸਿਆਂ ਦੇ ਵਿੱਚ ਗਰਮੀ ਦਾ ਇਹ ਹਾਲ ਹੈ ਕਿ ਕਈ ਥਾਵਾਂ ਦੇ ਉੱਤੇ ਲੋਕਾਂ ਦੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਬਰਸਾਤ ਦੀ ਉਡੀਕ ਹੈ, ਖਾਸ ਤੌਰ ਤੇ ਉੱਤਰੀ ਭਾਰਤ ਦੇ ਵਿੱਚ। ਇਸ ਭਿਆਨਕ ਗਰਮੀ ਤੋਂ ਕਿਵੇਂ ਬਚਿਆ ਜਾ ਸਕੇ, ਇਸ ਨੂੰ ਜਾਣਨ ਵਾਸਤੇ ਅੱਜ ਅਸੀਂ ਹੈ ਪ੍ਰਸਿੱਧ ਡਾਕਟਰ ਡਾਕਟਰ ਕੁਲਵਿੰਦਰ ਸਿੰਘ ਸੋਹਲ ਹੋਰਾਂ ਕੋਲ। ਆਓ ਆਪਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਕੋਲ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਮੈਂ ਪਹਿਲਾਂ ਹੀ ਇਸ ਸਵਾਲ ਤੇ ਆਉਣਾ ਵੀ ਇਹ ਤੋਂ ਬਚਿਆ ਕਿਵੇਂ ਜਾਵੇ?
ਦੇਖੋ, ਮੈਂ ਤੁਹਾਡੇ ਸਰੋਤਿਆਂ ਨਾਲ ਇੱਕ ਬੜੇ ਇੰਟਰਸਟਿੰਗ ਫੈਕਟ ਦੀ ਗੱਲ ਦੱਸਦਾ ਕਿ ਸਾਡੀ ਜਿਹੜੀ ਧਰਤੀ ਹੈ, ਉਹ ਜਿਹੜੀ ਧਰਤੀ ਵਾਲਾ ਹਿੱਸਾ ਉਹ 30% ਹੈ ਤੇ 70% ਸਮੁੰਦਰ ਹੈ। ਇਹ ਪਰਮਾਤਮਾ ਨੇ ਬੜਾ ਹੀ ਸੋਚ ਕੇ ਬੜੀ ਇੱਕ ਸਹੀ ਚੀਜ਼ ਬਣਾਈ ਹੈ, ਕਿਉਂਕਿ ਜਿੰਨੇ ਵੀ ਜੀਵ ਜੰਤੂ ਨੇ, ਚਾਹੇ ਪੌਦੇ ਨੇ ਚਾਹੇ ਜੀਵ ਜੰਤੂ ਨੇ, ਉਹਨਾਂ ਦੇ ਬਾਡੀ ਦੇ ਵਿੱਚ ਜਿਹੜਾ ਪਾਣੀ, ਇਹੀ ਰੇਸ਼ੋ ਹੈ, 70-30 ਦੀ ਰੇਸ਼ੋ ਹੈ।
ਇਹੀ ਰੇਸ਼ੋ ਹੈ। ਜੀ ਜੀ
2-4 ਉਹਦੇ ਪਰਸੈਂਟ ਘੱਟ ਵੱਧ ਹੋ, ਕਿਸੇ ਜੀਵ 'ਚ 80% ਹੋ ਸਕਦਾ, ਜਿਵੇਂ ਜੈਲੀ ਫਿਸ਼ ਦਾ ਸਮਥਿੰਗ, ਪਰ ਇਹ ਰੇਸ਼ੋ ਮੋਟੇ ਤੌਰ 'ਤੇ 70-30 ਦੀ ਰੇਸ਼ੋ ਹੈ। ਔਰ ਇਹਦੇ ਕਾਰਨ, ਇਹਦੇ ਨਾਲ ਹੀ ਸਾਰਾ ਆਪਣਾ ਗਰਮੀ ਦਾ ਸਿਸਟਮ ਚੱਲਦਾ। ਇਹ ਆਪਣੇ ਮੌਸਮ ਵਿਭਾਗ ਵਾਲਿਆਂ ਨੇ ਦੱਸਿਆ ਵੀ ਐਲ ਨੀਨੋ ਦਾ ਇਫੈਕਟ ਹੈਗਾ, ਜਿਹੜਾ ਕਿ ਅਗਲੇ 5-7 ਜੁਲਾਈ ਤੋਂ ਥੱਲੜੇ ਪੋਜ਼ੀਟਿਵ ਵਾਲੇ ਪਾਸੇ ਸੀ, ਉਹ ਥੱਲੇ ਨੂੰ ਜਾਊਗਾ। ਤੇ ਜਿਸ ਕਾਰਨ ਆਪਣੇ ਇੱਕ ਮਰ ਕੇ ਚੰਗੀ ਖਬਰ ਹੈ, ਪਰਮਾਤਮਾ ਦਾ ਸ਼ੁਕਰ ਹੈ ਵੀ ਇਸ ਵਾਰੀ ਮੀਂਹ ਜਿਹੜਾ ਸਾਡਾ ਨੋਰਮਲ ਤੋਂ ਜ਼ਿਆਦਾ ਪਊਗਾ। ਪਰ ਜਿਸ ਤਰ੍ਹਾਂ ਤੁਸੀਂ ਦੱਸਿਆ, ਮਈ ਜੂਨ ਦੇ ਮਹੀਨੇ ਤਾਂ ਇਸ ਵਾਰੀ ਬਹੁਤ ਹੀ ਗਰਮੀ ਨੇ ਵੱਟ ਕੱਢ ਦਿੱਤੇ। ਇਹ ਜਿਹੜੀ ਗਰਮੀ ਹੈ, ਜਿਹੜੇ ਮੋਟੇ ਤੌਰ 'ਤੇ ਤੁਸੀਂ ਦੇਖਿਆ ਹੋਣਾ ਅਖਬਾਰਾਂ 'ਚ ਜਾਂ ਸੋਸ਼ਲ ਮੀਡੀਆ 'ਚ ਹੀਟ ਵੇਵ ਦੀ ਗੱਲ ਕਰਦੇ, ਹੀਟ ਵੇਵ ਦਾ ਆਪਣਾ ਲੂ ਚੱਲਣੀ ਜਿਹਨੂੰ ਇਹ, ਹਾਂ ਮੈਂ ਤੁਹਾਨੂੰ ਦੱਸਦਾ, ਹਾਂ ਮਤਲਬ ਕਿ ਮੌਸਮ ਵਿਭਾਗ ਮੁਤਾਬਕ ਜੇ 45 ਡਿਗਰੀ ਸੈਲਸੀਅਸ ਜਿਹੜਾ temprature ਹੈ ਕਿਸੇ ਜਗ੍ਹਾ ਦਾ, ਕਿਸੇ ਇਲਾਕੇ ਦਾ, ਉਹ 2 ਜਾਂ 3 ਦਿਨ ਤੋਂ ਲਗਾਤਾਰ ਜ਼ਿਆਦਾ ਰਹੇ ਤਾਂ ਉਸ ਨੂੰ ਅਸੀਂ ਹੀਟ ਵੇਵ ਦੀ ਕੈਟੇਗਰੀ 'ਚ ਗਿਣਦੇ ਹਾਂ।
ਜੀ। ਹਾਂ, ਇਹ ਦੱਸਿਓ ਕਿੰਨੇ ਕੁ ਤਾਪਮਾਨ ਤੋਂ ਬਾਅਦ ਅਸੀਂ ਹੀਟ ਵੇਵ ਨੂੰ ਮੰਨਦੇ ਹਾਂ? ਹੂੰ ਹੂੰ ਹੂੰ
ਔਰ ਇਹ ਜਿਹੜੀ ਹੀਟ ਵੇਵ ਚੱਲਦੀ ਹੈ, ਇਹਦਾ ਮਤਲਬ ਕਿ ਬਾਡੀ ਦੇ ਉੱਤੇ, ਸਰੀਰਕ ਮਨੁੱਖੀ ਸਰੀਰ ਦੇ ਉੱਤੇ ਬਹੁਤ ਭੈੜੇ ਪ੍ਰਭਾਵ ਪੈਂਦੇ ਨੇ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ 70% ਬਾਡੀ ਜਿਹੜੀ ਆਪਣੀ ਹੈ ਉਹ ਪਾਣੀ ਦੀ ਬਣੀ ਹੈ, ਜਿਹਦੇ 'ਚੋਂ ਆਪਣਾ ਜਿਹੜਾ ਖੂਨ ਵਾਲਾ ਹਿੱਸਾ ਹੈ ਉਹ 6.5 ਲੀਟਰ ਹੈ।
ਹੂੰ ਜੀ।
ਹੁਣ ਉਹਨੇ ਬਾਡੀ ਨੇ ਆਪਣਾ 6.5 ਲੀਟਰ ਜਿਹੜਾ ਸਰਕੂਲੇਸ਼ਨ ਹੈ, ਵੋਲੀਅਮ ਹੈ, ਉਹ ਬਣਾ ਕੇ ਰੱਖਣਾ ਹੈ।
ਠੀਕ ਹੈ ਜੀ। ਅਸੀਂ ਕਹਿੰਦੇ 70% ਬੋਡੀ ਪਾਣੀ ਹੈ। ਜੇ ਤੁਹਾਨੂੰ ਪਾਣੀ ਨਹੀਂ ਮਿਲਦਾ, ਉਹਨੇ ਤੁਹਾਡੇ ਸਰੀਰ ਦੇ ਸੈੱਲਾਂ ਦੇ ਵਿੱਚੋਂ ਪਾਣੀ ਕੱਢ ਕੇ ਤੇ ਆਪਣਾ ਖੂਨ ਦੀਆਂ ਨਾੜੀਆਂ 'ਚ ਲਿਆ ਕੇ ਉਹ ਰੱਖਣਾ ਤਾਂ ਕਿ ਬਲੱਡ ਪ੍ਰੈਸ਼ਰ ਮੇਨਟੇਨ ਰਹੇ।
ਜਾਣੀ ਕਿ ਬੰਦੇ ਨੂੰ ਨਿਚੋੜ ਕੇ ਰੱਖਣਾ ਉਹਨੇ।
ਹਾਂ, ਨਿਚੋੜ ਕੇ ਰੱਖਣਾ। ਚਾਹੇ ਤਾਂ ਤੁਸੀਂ ਬਾਹਰੋਂ ਪਾਣੀ ਦੇ ਦਿਓ, ਨਹੀਂ ਤਾਂ ਉਹਨੂੰ ਤੁਹਾਡੇ ਵਿੱਚੋਂ ਕੱਢ ਲਓ।
ਆਪਾਂ ਹੁਣ
ਇਹੀ ਹੀਟ ਵੇਵ ਦਾ ਨੁਕਸਾਨ ਹੈ ਸਭ ਤੋਂ ਵੱਡਾ, ਜਿਹੜਾ ਕਿ ਮਤਲਬ ਕਿ ਸਰਕੂਲੇਸ਼ਨ ਨੂੰ ਇਫੈਕਟ ਕਰਦਾ।
ਜੀ।
ਜਦੋਂ ਤੁਹਾਡੀ ਸਰਕੂਲੇਸ਼ਨ ਉੱਤੇ ਇਫੈਕਟ ਹੋ ਗਿਆ ਤੇ ਉਹਨੇ ਤੁਹਾਡੇ ਜਿੰਨੇ ਵੀ ਅੰਗ ਨੇ ਉਹਨਾਂ ਸਾਰਿਆਂ ਦੇ ਉੱਤੇ ਅਸਰ ਪਾਉਣਾ। ਜੇ ਖੂਨ ਗਾੜਾ ਹੋ ਗਿਆ ਸਰਕੂਲੇਸ਼ਨ ਦੇ ਵਿੱਚ ਮਤਲਬ ਕਿ ਬਿਲਕੁਲ, ਕਿਉਂਕਿ ਉਹ ਫਿਰ ਜੇ ਖੂਨ ਗਾੜਾ ਹੋ ਗਿਆ ਮਤਲਬ ਕਿ ਉਹਨੂੰ ਪ੍ਰੋਪਰ ਪ੍ਰੈਸ਼ਰ ਨਹੀਂ ਬਣਾ ਸਕਦੇ ਹੈਗੇ, ਉਹ ਚੱਲ ਨਹੀਂ ਸਕਦਾ ਹੈ, ਤੇ ਉਹ ਖੂਨ ਦੇ ਥੱਪਕੇ ਜਾਂ ਜਿਹਨੂੰ ਕਲੌਟ ਕਹਿ ਰਹੇ ਨੇ, ਜਿਹਦੇ ਕਾਰਨ ਹਾਰਟ ਅਟੈਕ ਵੀ ਹੋ ਸਕਦਾ।
ਅੱਛਾ, ਤੇ ਇਹ ਇਸੇ ਕਾਰਨ ਜਿਹੜੇ ਹਾਰਟ ਅਟੈਕ ਵੱਧ ਜਾਂਦੇ ਨੇ,
ਜੇ ਦਿਲ ਦੇ ਵਿੱਚ ਕਲੌਟ ਫਸ ਗਿਆ, ਜੇ ਦਿਮਾਗ 'ਚ ਫਸ ਗਿਆ, ਤਾਂ ਉਹ ਪੈਰਾਲਿਸਿਸ ਜਾਂ ਹਦਰੰਗ ਕਹਿੰਦੇ ਨੇ, ਇਹਨੂੰ ਹੀਟ ਸਟ੍ਰੋਕ ਕਹਿੰਦੇ ਨੇ।
ਅਧਰੰਗ ਵੀ ਗਰਮੀ ਦੇ ਨਾਲ ਹੋ ਸਕਦਾ ਹੈ।
ਮਰ ਕੇ ਇਹ ਦੇਖੋ, ਜਿਹੜੇ ਬਜ਼ੁਰਗ ਜ਼ਿਆਦਾ ਤੌਰ 'ਤੇ ਇਹਨਾਂ ਜਿਹੜੀ ਮਰ ਕੇ ਕੋਈ ਵੀ ਜੇ ਐਕਸਟਰੀਮਸ ਆਫ ਵੈਦਰ ਹੁੰਦੇ, ਚਾਹੇ ਸਰਦੀਆਂ ਹੋਣ ਜਾਂ ਗਰਮੀਆਂ, ਉਹ ਛੋਟੀ ਉਮਰ ਦੇ ਬੱਚਿਆਂ 'ਤੇ ਅਤੇ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਉਹਨਾਂ 'ਤੇ ਦੋਨਾਂ ਵਾਸਤੇ ਹੀ ਇਹ ਮਾੜੀਆਂ ਪ੍ਰਭਾਵ ਪੈਂਦੇ ਨੇ, ਪਰ ਇਹਨਾਂ ਦੋਨਾਂ ਜਿਹੜੇ ਏਜ ਗਰੁੱਪ ਇਹਨਾਂ 'ਤੇ ਜ਼ਿਆਦਾ ਪੈਂਦੇ, ਕਿਉਂਕਿ ਬੱਚਿਆਂ ਦੇ ਵਿੱਚ ਜਿਹੜਾ ਸਾਰਾ ਸਿਸਟਮ ਹੈ ਹੀਟ ਨੂੰ ਕੰਟਰੋਲ ਕਰਨ ਦਾ, ਚਾਹੇ ਠੰਡ ਹੈ ਜਾਂ ਗਰਮੀ ਹੈ, ਉਹ ਇੰਨਾ ਮੈਚੁਰ ਨਹੀਂ ਹੋਇਆ ਹੁੰਦਾ। ਬਾਕੀ ਸਾਰੇ ਸਿਸਟਮ ਵੀ ਮੈਚੁਰ ਨਹੀਂ ਹੁੰਦੇ, ਅਤੇ ਜਿਹੜੇ ਬਜ਼ੁਰਗ ਨੇ ਉਹਨਾਂ ਵਿੱਚ ਵੈਸੇ ਹੀ ਉਹ ਰਿਜ਼ਰਵ ਕਪੈਸਿਟੀ ਖਤਮ ਹੋ ਚੁੱਕੀ ਹੁੰਦੀ ਹੈ।
ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੀ ਸੰਭਾਵਨਾ ਹੁੰਦੀ ਹੈ ਇਸ ਗਰਮੀ ਕਰਕੇ? ਇਹ
ਦੇਖੋ, ਜਿਸ ਤਰ੍ਹਾਂ ਪਹਿਲੇ ਤੌਰ 'ਤੇ ਮੈਂ ਦੱਸਿਆ ਵੀ ਜੇ ਖੂਨ ਦੇ ਵਿੱਚ ਮਤਲਬ ਕਿ 6.5 ਲੀਟਰ ਮੇਨਟੇਨ ਨਹੀਂ ਕਰ ਸਕਦਾ, ਕਿਡਨੀ ਦੇ ਵਿੱਚ ਫਲੋ ਘੱਟ ਗਿਆ, ਤੁਹਾਡੀ ਰੀਨਲ ਸ਼ਟਡਾਊਨ, ਕਿਡਨੀ ਸ਼ਟਡਾਊਨ ਹੋ ਸਕਦੀ ਹੈਗੀ ਹੈ, ਠੀਕ ਹੈ ਜੀ। ਹਾਰਟ ਅਟੈਕ ਹੋ ਸਕਦਾ ਹੈ, ਠੀਕ ਹੈ ਜੀ, ਸਟ੍ਰੋਕ ਹੋ ਸਕਦਾ ਹੈਗਾ, ਗਰਮੀ ਲੱਗ ਜਾਣਾ, ਲੂ ਲੱਗ ਜਾਣਾ, ਬਹੁਤ ਜ਼ਿਆਦਾ ਹਾਈ ਡਿਗਰੀ temprature ਹੋ ਗਿਆ। ਇਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਜੇ ਕਿਸੇ ਮਰੀਜ਼ ਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ ਤਾਂ ਜਿਹੜਾ ਸਾਡਾ ਬਚਾਅ ਵਾਲਾ ਸਿਸਟਮ ਹੁੰਦਾ ਉਹ ਪਸੀਨਾ ਆਉਣਾ ਹੁੰਦਾ। ਸਾਡੇ ਦਿਮਾਗ 'ਚ ਹਾਈਪੋਥੈਲਮਸ ਹੈ ਜਿਹੜਾ ਸਾਡੇ ਏਅਰ ਕੰਡੀਸ਼ਨਿੰਗ ਕੰਟਰੋਲ ਕਰਦਾ, ਵੀ ਕਿ ਪਸੀਨਾ ਉੱਡਦਾ ਹੈ ਅਤੇ ਉਹ ਸਾਨੂੰ ਸਰੀਰ ਨੂੰ ਠੰਡਾ।
ਜੀ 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 ਜੀ
ਜੇ ਮਰੀਜ਼ ਨੂੰ ਪਸੀਨਾ ਆਉਣਾ ਬੰਦ ਹੋ ਗਿਆ ਤਾਂ ਉਹਦਾ temprature ਤਾਂ ਫਿਰ ਬਹੁਤ ਜ਼ਿਆਦਾ ਹੋਣਾ, 103 4 ਤਾਂ ਕੁਝ ਵੀ 105 7 ਡਿਗਰੀ ਤੱਕ ਵੀ ਹੋ ਸਕਦਾ ਆਉਂਦਾ ਤਾਂ ਠੀਕ ਹੈ।
ਜਾਣੀ ਕਿ ਪਸੀਨਾ ਜਿੰਨੀ ਦੇਰ ਤੱਕ ਆਉਂਦਾ ਉਨੀ ਦੇਰ ਤੱਕ ਬੰਦਾ ਸੁਰੱਖਿਅਤ ਹੈਗਾ।
ਜੇ ਕਿਸੇ ਨੂੰ ਮਤਲਬ ਕਿ ਤੁਸੀਂ ਆਸ-ਪਾਸ ਦੇਖੋ ਵੀ ਉਹਨੂੰ ਉਹ ਗਿਰ ਗਿਆ, ਜੇ ਉਹਨੂੰ ਪਸੀਨਾ ਨਹੀਂ ਆ ਰਿਹਾ ਤਾਂ ਇਮੀਡੀਏਟਲੀ ਡਾਕਟਰ ਕੋਲ ਲੈ ਕੇ ਚੱਲੋ, ਕਿਉਂਕਿ ਉਹ 'ਚ ਸਖਤ ਪਾਣੀ ਦੀ ਕਮੀ ਹੋ ਗਈ ਆ। ਤੁਹਾਡੀ ਜਿਹੜੀ ਸਰਕੂਲੇਸ਼ਨ ਉਹਨੇ ਤੁਹਾਨੂੰ ਨਿਚੋੜ ਦਿੱਤਾ ਹੈਗਾ। ਜੇ ਤੁਹਾਡੇ ਅੰਦਰ ਪਾਣੀ ਹੈ ਹੀ ਨਹੀਂ ਤਾਂ ਪਸੀਨਾ ਆਊਗਾ ਕਿੱਥੋਂ?
ਅੱਛਾ, ਇਹ ਦੱਸੋ ਵੀ ਕਿਉਂਕਿ ਪਾਣੀ ਇੱਕਦਮ ਜਿਹੜਾ ਅੰਦਰ ਜਾਵੇ ਬੰਦੇ ਦੇ, ਉਸੇ ਟਾਈਮ ਅਸਰ ਕਰ ਲੈਂਦਾ ਕਿ ਟਾਈਮ ਲੱਗਦਾ ਉਸ ਵਾਸਤੇ?
ਹਾਂ, ਨਹੀਂ, ਦੇਖੋ, ਜੇ ਤਾਂ ਤੁਸੀਂ ਪਾਣੀ ਪੀ ਰਹੇ ਹੋ, ਠੀਕ ਹੈ ਨਾ, ਫਿਰ ਤੁਹਾਨੂੰ ਟਾਈਮ ਲੱਗਣਾ ਹੈ, ਠੀਕ ਹੈ ਨਾ।
ਅੱਛਾ
ਪਰ ਜੇ ਇੰਨੇ ਹਾਲਾਤ ਖਰਾਬ ਹੋ ਗਏ, ਸਟ੍ਰੋਕ ਹੋ ਗਿਆ, ਲੂ ਲੱਗ ਗਈ ਆ, ਤਾਂ ਉਹਨੂੰ ਇਮੀਡੀਏਟਲੀ ਹਸਪਤਾਲ ਵਿੱਚ ਦਾਖਲ ਕਰਾ ਕੇ ਉਹ ਡਾਕਟਰ ਦੇਖਣਗੇ, ਉਹਨੂੰ ਠੰਡਾ ਕਰਨਾ ਅਤੇ ਉਹਨੂੰ ਫਿਰ ਜਿਵੇਂ ਆਪਾਂ ਡਰਿਪ ਲਗਾਉਂਦੇ, ਗਲੂਕੋਜ਼ ਲਗਾਉਂਦੇ, ਉਸ ਤਰ੍ਹਾਂ ਹੀ ਪਾਣੀ ਫਿਰ ਸਿੱਧਾ ਆਪਾਂ ਸਰਕੂਲੇਸ਼ਨ 'ਚ ਭੇਜ ਸਕਦੇ, ਹੋਰ ਕੋਈ ਢੰਗ ਨਹੀਂ ਹੁੰਦਾ।
ਅੱਛਾ, ਯਾਨੀ ਕਿ ਅਦਰਵਾਈਜ਼ ਜੇ ਪੀਤਾ ਜਾਏਗਾ ਪਾਣੀ ਦਾ ਟਾਈਮ ਲੱਗੇਗਾ।
ਉਹ ਫਿਰ ਦਾਖਲ ਕਰਨਾ ਹੀ ਪੈਣਾ, ਉਹਨੂੰ ਟਾਈਮ ਲੱਗ, ਉਹਨੇ ਡਾਈਜੈਸਟਿਵ ਸਿਸਟਮ ਵਿੱਚ ਅਬਜ਼ੌਰਬ ਹੋਣਾ।
ਹਾਂ।
ਇੱਥੇ ਅਸੀਂ ਸਿੱਧਾ ਹੀ ਸਰਕੂਲੇਸ਼ਨ ਦੇ ਵਿੱਚ ਪਾ ਰਹੇ ਹੈਗੇ ਹਾਂ।
ਇਹ ਮਨੁੱਖ ਨੂੰ ਕਿੰਨਾ ਕੁ ਪਾਣੀ ਰੋਜ਼ ਪੀਣਾ ਚਾਹੀਦਾ ਹੈ? ਇਹ ਬੜਾ ਸਵਾਲ ਵੱਡਾ ਹੈ।
ਦੇਖੋ, ਇਸ ਤਰ੍ਹਾਂ ਹੈ, ਇੱਕ ਮੋਟੇ ਤੌਰ 'ਤੇ ਤੁਹਾਨੂੰ ਦੱਸਦਾ ਵੀ ਆਪਾਂ ਜਿਵੇਂ ਸਰਦੀਆਂ ਦੇ ਵਿੱਚ ਜਿਹੜਾ ਸਾਹ, ਮਤਲਬ ਸਾਹ ਤਾਂ ਅਸੀਂ ਇੱਕ ਮਿੰਟ 'ਚ 16 ਜਾਂ 18 ਨਹੀਂ ਲੈਣਾ, ਸਰਦੀਆਂ ਦੇ ਵਿੱਚ ਵੀ ਅਸੀਂ 1.5 ਲੀਟਰ ਪਾਣੀ ਜਿਹੜਾ ਸਾਹ ਦੇ ਵਿੱਚ ਕੱਢ ਦਿੰਦੇ ਹਾਂ ਆਪਣੇ ਚੋਂ। ਸਰਦੀਆਂ ਦੇ ਵਿੱਚ 1.5 ਲੀਟਰ ਪਾਣੀ, 1000 1200 ml ਜਾਂ ਸਵਾ ਸਵਾ ਲੀਟਰ ਅਸੀਂ ਪਾਣੀ ਸਰਦੀਆਂ ਵਿੱਚ ਸਾਹ ਦੇ ਵਿੱਚ ਨਿਕਲ ਜਾਂਦਾ।
ਸਰਦੀਆਂ ਦੇ ਵਿੱਚ 1.5 ਲੀਟਰ ਪਾਣੀ। ਅੱਛਾ।
ਗਰਮੀਆਂ 'ਚ ਉਸ ਤੋਂ ਜ਼ਿਆਦਾ ਨਿਕਲਦਾ ਹੋਊਗਾ, ਪਲੱਸ ਪਸੀਨਾ ਆ ਰਿਹਾ। ਇੱਕ ਜਿਹੜਾ ਮਰ ਕੇ ਜਿਵੇਂ ਹੁਣ ਮਈ ਜੂਨ ਦਾ ਮਹੀਨਾ ਲੰਘਿਆ ਹੈਗਾ, ਘੱਟੋ ਘੱਟ 4, 4.5, 5 ਲੀਟਰ ਪਾਣੀ ਤੁਹਾਨੂੰ ਪੀਣਾ ਪੈਣਾ, ਤਾਂ ਤੁਹਾਡਾ ਬਚਾਅ ਹੋਣਾ।
ਯਾਨੀ ਕਿ ਜੇ ਅੱਛਾ, ਜੇ ਜ਼ਿਆਦਾ ਪਾਣੀ ਪੀ ਲਵੇ ਬੰਦਾ, ਕੋਈ ਨੁਕਸਾਨ ਹੁੰਦਾ ਉਹਦਾ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੁੰਦਾ। ਜੇ ਤੁਹਾਡਾ ਬਾਡੀ ਨੇ ਆਪਣਾ ਜਿਹੜਾ ਵੋਲੀਅਮ ਹੈ 6.5 ਲੀਟਰ ਆਪਣਾ ਖੂਨ ਦਾ, ਉਹ ਮੇਨਟੇਨ ਕਰਕੇ ਰੱਖਣਾ, ਆਪਣੇ ਔਰਗਨ ਨੂੰ ਸਾਰਾ ਹਾਈਡਰੇਟ ਕਰਕੇ ਰੱਖਣਾ।
ਇਹ ਪਿਆਸ ਦੇ ਨਾਲ, ਇਹ ਸਾਨੂੰ ਪਿਆਸ ਦੇ ਨਾਲ ਹੀ ਪਤਾ ਲੱਗਦਾ ਵੀ ਕਿੰਨੀ ਕੀ ਪਿਆਸ ਲੱਗ ਰਹੀ, ਕਿ ਵੈਸੇ ਵੀ ਪੀਣਾ ਚਾਹੀਦਾ ਹੈ?
ਜਿਹੜਾ ਵੱਧ ਹੋਊਗਾ। ਬਿਲਕੁਲ ਨਹੀਂ, ਇਹ ਜਿਹੜੀ ਤੁਸੀਂ ਬਹੁਤ ਚੰਗਾ ਸਵਾਲ ਪੁੱਛਿਆ। ਜਿਹੜੇ ਯੰਗ ਲੋਕ ਹੈਗੇ ਨੇ, ਜਵਾਨ ਨੇ, ਉਹਨਾਂ ਤੋਂ ਬਰਕਤ ਤੁਰਦੇ ਫਿਰ ਆਪਾਂ ਪਾਣੀ ਪੀਂਦੇ ਰਹਿੰਦੇ ਆ। ਲੇਕਿਨ ਬਜ਼ੁਰਗਾਂ ਨੂੰ ਖਿਆਲ ਰੱਖਣਾ ਚਾਹੀਦਾ, ਉਹਨਾਂ ਨੂੰ ਪਿਆਸ ਕਈ ਵਾਰੀ ਘੱਟ ਲੱਗਦੀ ਹੁੰਦੀ ਹੈ, ਪਰ ਉਹਨਾਂ ਨੂੰ ਆਪਾਂ ਟਾਈਮ ਦੇਖ ਕੇ ਪਾਣੀ ਪੀ ਲੈਣਾ ਚਾਹੀਦਾ, ਜਿਹਦੇ ਕਾਰਨ ਕਿ ਇਲੈਕਟ੍ਰੋਲਾਈਟਸ ਇੰਬੈਲੈਂਸ ਹੋਏ ਤਾਂ ਹੀ ਉਹਨਾਂ ਦੇ ਕਨਫਿਊਜ਼ਨ ਜਾਂ ਇਰੀਟੇਸ਼ਨ ਹੁੰਦੀ ਹੈ। ਬਜ਼ੁਰਗਾਂ ਨੂੰ ਜ਼ਿਆਦਾ ਖਿਆਲ ਰੱਖਣਾ ਚਾਹੀਦਾ ਔਰ ਬੱਚਿਆਂ ਦਾ ਸਾਨੂੰ ਆਪ ਖਿਆਲ ਰੱਖਣਾ ਚਾਹੀਦਾ ਵੀ ਜੇ ਪਾਣੀ ਤੁਸੀਂ ਉਹਨੂੰ ਆਪ ਪਿਲਾ ਰਹੇ ਹੋ, ਵਿਚਾਰਾ ਖੇਡ ਦੇ ਵਿੱਚ ਮਿਸ ਨਾ ਕਰ ਜਾਵੇ।
ਕਨਫਿਊਜ਼ਨ, ਇਰੀਟੇਸ਼ਨ, ਇਹ ਵੀ ਗਰਮੀ ਦਾ ਪ੍ਰਭਾਵ ਹੈ।
ਇਹ ਸਭ ਇਹਦੇ ਪਾਣੀ ਘੱਟ ਦੀਆਂ ਨਿਸ਼ਾਨੀਆਂ ਨੇ।
ਅੱਛਾ ਅੱਛਾ।
ਤੇ ਬੱਚਿਆਂ ਨੂੰ ਆਪ ਆਪ ਖਿਆਲ ਰੱਖੋ ਵੀ ਆਪ ਉਹਨਾਂ ਨੂੰ ਨਹੀਂ ਪਾਣੀ ਬਿਲਕੁਲ ਬਿਲਕੁਲ, ਠੀਕ ਹੈ।
ਹਾਂ, ਜਿਹੜੇ ਧੁੰਦਲਾਪਣ ਆਉਣਾ ਵੀ ਇਹ ਵੀ ਹੈ।
ਝੋਲਾਪਣ ਆਉਣਾ, ਕਨਫਿਊਜ਼ ਹੋਣਾ, ਇਰੀਟੇਸ਼ਨ ਹੋਣੀ, ਇਹ ਸਾਰੀਆਂ ਡੀਹਾਈਡਰੇਸ਼ਨ ਦੀਆਂ ਨਿਸ਼ਾਨੀਆਂ ਨੇ।
ਅੱਛਾ, ਇਸ ਗਰਮੀ ਤੋਂ ਬਚਾਅ ਲਈ ਪਾਣੀ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਏਗਾ?
ਦੇਖੋ, ਪਾਣੀ ਤੋਂ ਇਲਾਵਾ ਇਹ ਇਸ ਤਰ੍ਹਾਂ ਹੈ, ਮੈਂ ਇੱਕ ਵਾਰੀ ਇੱਥੇ ਦੁਬਈ ਵਾਲੇ ਪਾਸੇ ਲਾ ਕੇ ਗਏ ਸੀਗੇ, ਉੱਥੇ ਟੈਕਸੀ ਡਰਾਈਵਰ ਨੇ ਦੱਸਿਆ ਵੀ ਇੱਥੇ ਸਵੇਰੇ 4 ਵਜੇ ਕੰਮਕਾਰ ਸ਼ੁਰੂ ਹੋ ਜਾਂਦੇ ਨੇ ਅਤੇ 11 ਵਜੇ ਬੰਦ ਕਰ ਦਿੱਤੇ ਜਾਂਦੇ ਆ, ਫਿਰ ਸ਼ਾਮ ਨੂੰ 5 ਵਜੇ ਤੋਂ ਦੁਬਾਰਾ ਸ਼ੁਰੂ ਹੁੰਦੇ ਅਤੇ ਰਾਤ ਦੇ 11 12 ਵਜੇ ਤੱਕ ਚੱਲਦਾ। ਇਹ ਮੰਨ ਲਾ ਜਿਸ ਤਰ੍ਹਾਂ ਸਾਡੇ ਇੱਥੇ ਗਰਮੀ ਪੈ ਰਹੀ ਆ, ਦੁਪਹਿਰ ਦਾ ਟਾਈਮ ਜਿਹੜਾ ਹੈਗਾ 11 12 ਵਜੇ ਤੋਂ ਲੈ ਕੇ 4 3 4 ਵਜੇ ਤੱਕ, ਜਿਹਨੂੰ ਕਹਿੰਦੇ ਪੁਰਾਣੇ ਜ਼ਮਾਨੇ ਦੁਪਹਿਰਾ ਕਹਿੰਦੇ ਸੀਗੇ, ਉਹ ਜਿੰਨੀ ਕੋਸ਼ਿਸ਼ ਹੋ ਸਕੇ ਤੁਹਾਨੂੰ ਛਾਂ ਦੇ ਵਿੱਚ ਗੁਜ਼ਾਰਨਾ ਚਾਹੀਦਾ।
ਛਾਂ ਦੇ ਅੰਦਰ
ਮੈਂ ਨਹੀਂ ਕਹਿੰਦਾ ਵੀ ਏਸੀ ਲਾ ਕੇ ਰਹੋ, ਛਾਂ ਦੇ ਵਿੱਚ ਗੁਜ਼ਾਰੋ। ਹੋਰ ਕੁਛ ਨਹੀਂ ਮਿਲਦਾ, ਕਿਸੇ ਦਰਖਤ ਥੱਲੇ ਖੜ੍ਹੇ ਹੋ ਜਾਓ।
ਇਹ ਇੱਥੇ ਇੱਕ ਦਿਲਚਸਪ ਸਵਾਲ ਤੁਹਾਡੇ ਕੋਲੋਂ ਹੋਰ ਪੁੱਛਾਂਗਾ ਮੈਂ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਏਸੀ ਦੀ ਵਰਤੋਂ ਬਹੁਤ ਜ਼ਿਆਦਾ ਵਧੀ ਹੈ, ਕੀ ਏਸੀ ਵੀ ਬੰਦੇ ਨੂੰ ਨੁਕਸਾਨ ਕਰਦਾ ਹੈ?
ਦੇਖੋ, ਏਸੀ ਦਾ ਨੁਕਸਾਨ ਤਾਂ ਮਤਲਬ ਕਿ ਇਸ ਤਰ੍ਹਾਂ ਆਪਾਂ ਡਾਇਰੈਕਟਲੀ ਤਾਂ ਨਹੀਂ ਅਸੀਂ ਕਹਿ ਸਕਦੇ, ਪਰ ਐਨਵਾਇਰਮੈਂਟ ਦੇ ਤੌਰ 'ਤੇ ਤਾਂ ਨੁਕਸਾਨ ਉਹਦਾ ਹੈਗਾ ਹੀ ਹੈ। ਤੁਸੀਂ ਇੱਕ ਕਮਰਾ ਤਾਂ ਠੰਡਾ ਕਰ ਲੈਂਦੇ ਹੋ, ਪਰ ਇਹਦੀ ਵੀ ਹੀਟ ਕੱਢ ਕੇ ਤੁਸੀਂ ਬਾਹਰ ਸਿੱਟ ਰਹੇ ਹੈਗੇ ਆ।
ਮਤਲਬ
ਓਵਰਆਲ ਵਾਤਾਵਰਨ ਨੂੰ ਖਰਾਬ ਤਾਂ ਕਰਦਾ ਹੀ ਹੈ।
ਵਾਤਾਵਰਨ ਨੂੰ ਖਰਾਬ ਕਰਦਾ, ਕਿ ਮਨੁੱਖੀ ਸਿਹਤ 'ਤੇ ਸਿੱਧਾ ਪ੍ਰਭਾਵ ਵੀ ਪੈਂਦਾ ਇਸ ਦਾ, ਜਿਹੜਾ ਇਹ ਬੰਦਾ ਏਸੀ ਵਿੱਚ ਬਹੁਤ ਟਾਈਮ ਰਹਿੰਦਾ ਹੈ।
ਬਿਲਕੁਲ ਪਏਗਾ, ਉਹਨੂੰ ਆਦਤ ਨਹੀਂ ਰਹਿੰਦੀ ਮਤਲਬ ਕਿ ਮੌਸਮ ਦੇ ਉਤਰਾਅ ਚੜ੍ਹਾਅ ਮਤਲਬ ਕਿ ਸਹਿਣ ਦੀ। ਇੰਨੇ ਵੀ ਆਪਣੇ ਆਪ ਨੂੰ ਸੋਹਲ ਨਹੀਂ ਬਣਾਉਣਾ ਚਾਹੀਦਾ ਵੀ ਹਰ ਟਾਈਮ ਏਸੀ ਦੇ ਵਿੱਚ ਰਹੀਏ।
ਮਤਲਬ ਕਿ ਸਾਨੂੰ ਹਾਂ ਐਸਾ ਹੋਰ ਕਿਹੜੀ ਕਿਹੜੀ ਤੁਸੀਂ ਲੋਕਾਂ ਨੂੰ ਸਲਾਹ ਦਿਓਗੇ?
ਸਭ ਤੋਂ ਬਸ ਇੰਪੋਰਟੈਂਟ ਗੱਲ ਹੈ ਜੀ, ਦੁਪਹਿਰ ਤੋਂ ਬਚੋ। ਦੁਪਹਿਰ ਜਿਹੜੀ ਸਿੱਧੀ ਧੁੱਪ ਹੈ, ਜਿੱਥੇ temprature ਵਧਿਆ, ਅੰਦਰ ਰਹੋ, ਨਹੀਂ ਤਾਂ ਦਰਖਤਾਂ ਥੱਲੇ ਛਾਂ ਥੱਲੇ ਰਹੋ। ਔਰ ਪਾਣੀ ਜੇ ਪਿਆਸ ਲੱਗੇ ਤਾਂ ਪੀ ਲਓ, ਜ਼ਰੂਰ ਪੀਣਾ ਚਾਹੀਦਾ, ਪਰ ਜੇ ਪਿਆਸ ਨਾ ਵੀ ਲੱਗੇ ਤਾਂ ਖਿਆਲ ਰੱਖੋ ਵੀ ਮਿਸ ਨਾ ਹੋਵੇ ਪਾਣੀ। ਤੁਸੀਂ ਦਿਨ ਦੇ ਵਿੱਚ ਘੱਟੋ ਘੱਟ 4-5 ਲੀਟਰ, 5 ਲੀਟਰ ਤੋਂ ਘੱਟ ਪਾਣੀ ਨਾ ਪੀਓ।
ਮਤਲਬ ਕਿ 12-13 ਗਲਾਸ ਪਾਣੀ ਦੇ।
12, 13, 14 ਗਲਾਸ ਪਾਣੀ ਪੀਣਾ ਹੀ ਪੀਣਾ।
ਔਰ ਜ਼ਰੂਰੀ ਨਹੀਂ ਵੀ ਆਪਾਂ ਠੰਡਾ ਪਾਣੀ ਪੀਏ, ਤੁਸੀਂ ਨਾਰਮਲ ਆਪਣਾ ਪਾਣੀ ਪੀਓ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਬਹੁਤ ਮਿਹਰਬਾਨੀ।